ਸੋ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਨਵਾਂ ਸਾਲ ਦੀ ਤਿਆਰੀ ਜਿਹੜੀ ਹੋ ਚੁੱਕੀ ਏ ਤੇ ਨਾਲ ਦੀ ਨਾਲ ਬਟਾਲਾ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਨਵੇਂ ਸਾਲ ਦੇ ਵਿੱਚ ਲੋਕ ਤਰ੍ਹਾਂ ਤਰ੍ਹਾਂ ਦੇ ਫੁੱਲ, ਗੁਲਦਸਤੇ, ਬੁੱਕੇ ਲੈ ਕੇ ਪਰਮਾਤਮਾ ਦੇ ਘਰ ਜਾ ਰਹੇ ਨੇ, ਅਰਦਾਸ ਕਰਦੇ ਨੇ ਕਿ ਨਵਾਂ ਸਾਲ ਸਾਰੇ ਪਰਿਵਾਰ ਦੇ ਉੱਤੇ, ਸਾਰਿਆਂ ਤੇ ਖੁਸ਼ੀਆਂ ਖੇਰਿਆਂ ਵਾਲਾ ਆਵੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਗੁਲਾਬ ਦੇ ਫੁੱਲ, ਕਲੀਆਂ, ਹਰ ਇੱਕ ਸੁਗੰਧ ਵਾਲੇ ਫੁੱਲ ਨੇ ਜਿਹੜੇ ਇੱਥੇ ਮੌਜੂਦ ਨੇ। ਪਰਮਾਤਮਾ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਜਿਹੜੀ ਏ ਉਹ ਕਰ ਰਹੇ ਨੇ ਲੋਕ। ਸਵੇਰ ਤੋਂ ਹੀ ਸਵੇਰ ਤੋਂ ਹੀ ਮੰਦਿਰ, ਮਸਜਿਦ, ਗੁਰਦੁਆਰਾ ਸਾਹਿਬ ਤੇ ਚਰਚ ਦੇ ਵਿੱਚ ਲੋਕ ਜਾ ਰਹੇ ਨੇ ਪਰਮਾਤਮਾ ਦਾ ਓਟ ਆਸਰਾ ਲੈਣ ਵਾਸਤੇ ਤੇ ਨਵੇਂ ਸਾਲ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਅਸੀਂ ਵੀ ਆਸ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਤੇ ਨਵਾਂ ਸਾਲ ਖੁਸ਼ੀਆਂ ਤੇ ਚਾਵਾਂ ਵਾਲਾ ਲਿਆਵੇ ਤੇ ਸਾਰਿਆਂ ਤੇ ਕਾਰੋਬਾਰ 'ਚ ਵਾਧਾ ਪਾਵੇ। ਸੋ ਬੜੀ ਵਧੀਆ ਸ਼ੁਰੂਆਤ ਕੀਤੀ ਗਈ ਹੈ ਜੀ। ਹਰ ਕੇ ਕੋਈ ਜਿਹੜਾ ਏ ਉਹ ਲੰਗਰ ਲਗਾਉਂਦਾ, ਕੋਈ ਕੰਬਲ ਵੰਡ ਕੇ, ਹਰ ਇੱਕ ਤਰ੍ਹਾਂ ਦੇ ਲੋਕ ਨੇ ਜਿਹੜੇ ਸ਼ੁਰੂਆਤ ਨਵੇਂ ਸਾਲ ਦੀ ਕਰ ਰਹੇ ਨੇ। ਸੋ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਲੋਕਾਂ ਦਾ ਜਿਹੜੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਨੇ, ਫੁੱਲਾਂ ਦੇ ਨਾਲ ਪਰਮਾਤਮਾ ਦੇ ਘਰ ਜਾ ਕੇ ਅਰਦਾਸ ਕਰਦੇ ਨੇ ਕਿ ਸਾਰਿਆਂ ਵਾਸਤੇ ਨਵਾਂ ਸਾਲ ਜਿਹੜਾ ਹੈ ਖੁਸ਼ੀਆਂ ਤੇ ਚਾਵਾਂ ਵਾਲਾ ਆਏ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ। ਅਮਿਤ ਕੋਹਲੀ।
ਕੋਹਲੀ ਸਾਹਿਬ, ਪਹਿਲੇ ਨੰਬਰ ਤੇ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ।
ਤੁਹਾਨੂੰ ਵੀ ਸਰ।
ਕਿੱਦਾਂ ਲੱਗਦਾ ਜੀ ਅੱਜ ਹਰ ਇੱਕ ਧਰਮ ਦੇ ਲੋਕ ਜਿਹੜੇ ਨੇ ਸਿਰ ਸਿਰੇ ਫੁੱਲ ਖਰੀਦ ਕੇ ਪ੍ਰਮਾਤਮਾ ਨੂੰ ਸ਼ੁਕਰਾਨਾ ਕਰਦੇ ਪਏ?
ਵੇਖੋ ਜੀ ਵੇਖੋ ਜੀ, ਪਹਿਲਾਂ ਤਾਂ ਸ਼ੁਕਰਾਨਾ ਕਰਨਾ ਚਾਹੀਦਾ ਪਰਮਾਤਮਾ ਦਾ।
ਜੀ।
ਨਵੇਂ ਸਾਲ ਦੀ ਸ਼ੁਰੂਆਤ ਆ, ਪਰਮਾਤਮਾ ਦੇ ਮੱਥਾ ਟੇਕੋ, ਰੱਬ ਘਰ ਜਾ ਕੇ ਪੂਜਾ ਪਾਜਾ ਕਰੋ ਤੇ ਨਵਾਂ ਸਾਲ ਵਧੀਆ ਖੁਸ਼ੀਆਂ ਲਾਏ।
ਜੀ।
ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੈ।
ਸੋ ਪੁਰਾਣਾ ਸਾਲ ਵੀ ਵਧੀਆ ਬੀਤੀ ਬੀਤ ਗਿਆ ਤੇ ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ, ਕੀ ਕਹਿਣਾ ਚਾਹੁੰਦੇ ਹੋ?
ਵਧੀਆ ਜੀ, ਹਾਂਜੀ। ਸ਼ੁਰੂਆਤ ਮੈਂ ਤਾਂ ਇਹੀ ਕਹਾਂਗਾ ਕਿ ਜਿੱਦਾਂ ਜੀ ਪੁਰਾਣੇ ਸਾਲ ਤੇ ਸ਼ੁਰੂਆਤ ਕੀਤੀ, ਉੱਦਾਂ ਹੀ ਆਪਾਂ ਨਵੇਂ ਸਾਲ ਦੀ ਅੱਗੋਂ ਫੇਰ ਸ਼ੁਰੂਆਤ ਕਰੀਏ ਕਿ ਖੁਸ਼ੀਆਂ ਭਰਿਆ ਨਵਾਂ ਸਾਲ ਆਵੇ। ਸਾਰਿਆਂ ਨੂੰ ਨ- ਨਵੇਂ ਸਾਲ ਦੀ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ।
ਸੋ ਗੱਲਬਾਤ ਕੀਤੀ ਲੋਕਾਂ ਨਾਲ, ਉਹਨਾਂ ਨੇ ਕਿਹਾ ਹੈ ਕਿ ਬੜਾ ਵਧੀਆ ਉਪਰਾਲਾ ਜੀ ਜਿਨ੍ਹਾਂ ਨੇ ਲੰਗਰ ਲਗਾਏ ਨੇ ਤੇ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਏ ਫੁੱਲਾਂ ਤੋਂ, ਪਰਮਾਤਮਾ ਦੇ ਘਰ ਜਾ ਕੇ ਹਾਰ ਲੈ ਕੇ ਜਾਣ ਡਿਆ, ਕੋਈ ਫੁੱਲ ਲੈ ਕੇ ਜਾ ਰਿਹਾ, ਕੋਈ ਆਪਣੇ ਵੱਡੇ ਅਫਸਰਾਂ ਨੂੰ ਜਿਹੜਾ ਏ ਬੁੱਕੇ ਭੇਟ ਕਰ ਰਿਹਾ। ਗੱਲਬਾਤ ਕਰਾਂਗੇ ਜਿਨ੍ਹਾਂ ਦਾ ਫੁੱਲਾਂ ਦਾ ਕਾਰੋਬਾਰ ਹੈ, ਉਹਨਾਂ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੀ ਹੈ ਕਿ ਉਹ ਜਿਹੜੇ ਪ੍ਰਮਾਤਮਾ ਦੇ ਘਰ ਉਹਨਾਂ ਤੋਂ ਫੁੱਲ ਲੈ ਕੇ, ਹਾਰ ਲੈ ਕੇ ਪਰਮਾਤਮਾ ਦੇ ਦੁਆਰ ਤੇ ਜਿਹੜੇ ਚੜਾਏ ਜਾਂਦੇ ਨੇ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ ਸਰ।
ਇਹ ਬੱਲੂ ਫੁੱਲਾਂ ਵਾਲਾ ਦੀ ਦੁਕਾਨ ਦਾ ਨਾਮ।
ਸੋ ਬੱਲੂ ਜੀ, ਬਹੁਤ ਬਹੁਤ ਮੁਬਾਰਕਾਂ ਸਾਡੀ ਟੀਮ ਵੱਲੋਂ ਨਵੇਂ ਸਾਲ ਦੀਆਂ।
ਤੁਹਾਨੂੰ ਸਰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਟੀਵੀ ਦੇ ਚੈਨਲ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜਿਹੜੇ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਮੈਸੇਜ ਪਹੁੰਚਾਉਂਦੇ ਹੋ, ਅਸੀਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਸਰ ਨਵੇਂ ਸਾਲ ਦੀ।
ਸੋ ਬੱਲੂ ਜੀ, ਕਿੱਦਾਂ ਦੇਖਦੇ ਹੋ ਸਵੇਰ ਤੋਂ ਤੜਕਸਾਰ ਕਿੰਨੇ ਵਜੇ ਤੋਂ ਸਵੇਰ ਤੋਂ ਸ਼ੁਰੂਆਤ ਹੋ ਚੁੱਕੀ ਕਿ ਲੋਕ ਜਿਹੜੇ ਨੇ ਪ੍ਰਮਾਤਮਾ ਦੇ ਘਰ ਜਾ ਰਹੇ ਨੇ, ਇੱਥੋਂ ਫੁੱਲ ਲੈ ਕੇ, ਤਾਜ਼ੇ ਗੁਲਾਬ ਦੇ, ਕਲੀਆਂ ਦੇ, ਹਰ ਇੱਕ ਤਰ੍ਹਾਂ ਦੇ ਫੁੱਲ ਤੁਹਾਡੇ ਕੋਲ ਹੈਗੇ?
ਦੇਖੋ ਜੀ, ਅੱਜ ਪਰਮਾਤਮਾ ਦੇ ਨਵੇਂ ਸਾਲ ਦੇ ਕਰਕੇ ਅਸੀਂ ਮਤਲਬ ਕਿ ਕੀ ਹੁੰਦਾ ਕਿ ਰੂਟੀਨ ਦੀ ਤਰ੍ਹਾਂ ਫੁੱਲ ਖੁਸ਼ਬੂ ਵਾਲੇ ਜ਼ਰੂਰ ਆਉਂਦੇ ਨੇ, ਲੇਕਿਨ ਨਵੇਂ ਸਾਲ ਦੇ ਦਸ ਪੰਦਰਾਂ ਤਰ੍ਹਾਂ ਦੀਆਂ ਵੈਰਾਈਟੀਆਂ ਮੰਗਾਈ ਦੀਆਂ। ਹਰੇਕ ਨੂੰ ਆਪਣੇ ਹਰੇਕ ਧਰਮ ਦੇ ਨਾਲ ਜਿਹੜਾ ਕੋਈ ਬੰਦਾ ਜੁੜਿਆ, ਹਰੇਕ ਨੂੰ ਸ਼ੌਂਕ ਹੁੰਦਾ ਮੈਂ ਆਪਣੇ ਪਰਮਾਤਮਾ ਨੂੰ ਫੁੱਲ ਚੜਾ ਕੇ, ਖੁਸ਼ਬੂ ਦੇ ਕੇ ਆਪਣਾ ਨਵੇਂ ਸਾਲ ਦੀ ਸ਼ੁਰੂਆਤ ਕਰਾਂ। ਔਰ ਇਦਾਂ ਹੀ ਸਾਡਾ ਸਵੇਰ ਤੋਂ ਹੀ ਛੇ ਵਜੇ ਦੀ ਦੁਕਾਨ ਖੋਲੀ ਹੈ। ਵੱਖੋ ਵੱਖ ਤਰ੍ਹਾਂ ਦੇ ਹਰੇਕ ਧਰਮ ਦੇ ਜਿਹੜੇ ਹਰੇਕ ਆਦਮੀ ਜਾਂ ਜਿਹੜੇ ਵੀ ਧਰਮ ਨਾਲ ਜੁੜੇ ਦੇ ਨੇ, ਸਾਡੇ ਕੋਲ ਵੱਖਰੇ ਵੱਖਰੇ ਤਰ੍ਹਾਂ ਦੇ ਫੁੱਲਾਂ ਦੇ ਬੁੱਕੇ ਖੜ ਰਹੇ ਨੇ, ਫੁੱਲਾਂ ਦੇ ਹਾਰ ਖੜ ਰਹੇ ਨੇ, ਗੁਲਾਬ ਦੇ ਫੁੱਲ ਖੜ ਰਹੇ ਨੇ। ਜਿੱਦਾਂ ਕਿਸੇ ਦਾ ਮਤਲਬ ਕਿ ਦਿਲ ਕਰਦਾ, ਉਹ ਸਾਰੇ ਆਪਣੇ ਪਰਮਾਤਮਾ ਅੱਗੇ ਫੁੱਲਾਂ ਨੂੰ ਨਮਸਕਾਰ ਕਰਕੇ ਔਰ ਨਵੇਂ ਸਾਲ ਦੀ ਸ਼ੁਰੂਆਤ ਕਰਨਾ ਚਾਹੁੰਦੇ ਨੇ ਨਵੇਂ ਸਾਲ ਨਾਲ।
ਸੋ ਪੁਰਾਣਾ ਸਾਲ ਵੀ ਜਿਹੜਾ ਵਧੀਆ ਲੰਘ ਗਿਆ, ਪੁਰਾਣਾ ਸਾਲ ਦੇ ਵਿੱਚ ਵੀ ਬਹੁਤ ਵਧੀਆ ਪ੍ਰਮਾਤਮਾ ਦੀ ਕਿਰਪਾ ਹੀ ਹੈ, ਨਵੇਂ ਸਾਲ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ ਤੇ ਕਿਹੜੇ ਕਿਹੜੇ ਕੰਮ ਰਹਿ ਗਏ ਨੇ ਜਿਹੜੇ ਪੁਰਾਣੇ ਸਾਲ ਤੋਂ ਨਵੇਂ ਸਾਲ ਪ੍ਰਮਾਤਮਾ ਕਿਰਪਾ ਕਰੇ?
ਦੇਖੋ ਜੀ, ਜਿਹੜੇ ਨਵ- ਨਵ- ਪੁਰਾਣੇ ਸਾਲ ਜਿਹੜੇ ਕੰਮ ਮ- ਅਹ ਰੁਕੇ ਰਹਿ ਗਏ ਨੇ, ਅਸੀਂ ਅਰਦਾਸ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਚੜਿਆ ਦਾ ਵਾ ਖੁਸ਼ੀਆਂ ਭਰਦਾ ਏ ਔਰ ਜਿਹੜੇ ਰੁਕੇ ਕੰਮ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਹੋ ਜਾਣ। ਔਰ ਸਾਰੇ ਦਰਸ਼ਕਾਂ ਨੂੰ ਨਵੇਂ ਸਾਲ ਦੀ ਵਧਾਈ ਦਿੰਦੇ ਆ ਔਰ ਸੀਨੀਅਰ ਆਪਣੇ ਮਤਲਬ ਕਿ ਕਈ ਸਾਰੇ ਲੋਕ ਆਪਣੇ ਸੀਨੀਅਰ ਅਫਸਰਾਂ ਨੂੰ ਔਰ ਸੀਨੀਅਰ ਜਿਹੜੇ ਵੀ ਮਤਲਬ ਕਿ ਆਪਣੇ ਜੂਨੀਅਰ ਨੂੰ, ਸੀਨੀਅਰ ਨੂੰ ਉਹਨਾਂ ਦੇ ਬੁੱਕੇ ਭੇਟ ਕਰ ਰਹੇ ਨੇ ਔਰ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਨੇ।
ਸੋ ਗੱਲਬਾਤ ਕੀਤੀ ਹੈ ਜੀ, ਨਵੇਂ ਸਾਲ ਦੀ ਜਿਹੜੀ ਇਹ ਸ਼ੁਰੂਆਤ ਹੋ ਚੁੱਕੀ ਏ ਤੇ ਬੁੱਕੇ ਦੇ ਕੇ ਆਪਣੇ ਸੀਨੀਅਰ ਨੂੰ ਬੁੱਕੇ ਦੇ ਕੇ ਜਿਹੜਾ ਇਹ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਆਪਾਂ ਦੁਕਾਨਦਾਰ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸੋ ਗੱਲਬਾਤ ਕਰਾਂਗੇ, ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਦੁਕਾਨਦਾਰ ਵੀਰ ਕੀ ਕਹਿੰਦੇ ਨੇ। ਸਵੇਰ ਤੋਂ ਹੀ ਅੱਜ ਕੋਈ ਲੰਗਰ ਲਗਾ ਰਿਹਾ ਤੇ ਕੋਈ ਰੱਬ ਰੱਬ ਕਰ ਰਿਹਾ। ਹਰ ਇੱਕ ਧਰਮ ਦੇ ਲੋਕ ਨੇ ਜਿਹੜੇ ਆਪਣੇ ਆਪਣੇ ਮੰਦਰ, ਮਸਜਿਦ, ਗੁਰਦੁਆਰਾ, ਚਰਚ ਦੇ ਵਿੱਚ ਜਾ ਕੇ ਨਤਮਸਤਕ ਹੋ ਰਹੇ ਨੇ, ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਕਰ ਰਹੇ ਨੇ। ਆਪਾਂ ਗੱਲਬਾਤ ਕਰਾਂਗੇ ਦੁਕਾਨਦਾਰ ਵੀਰਾਂ ਨਾਲ, ਉਹ ਵੀ ਟਾਈਮ ਸਿਰ ਆਣ ਕੇ ਆਪਣੀ ਦੁਕਾਨ ਖੋਲੀ ਏ, ਧੂਪ ਬੱਤੀ ਕੀਤੀ ਏ, ਰੱਬ ਰੱਬ ਕਰਕੇ ਆਪਣੀ ਗੱਦੀ ਤੇ ਬੈਠੇ ਨੇ ਤੇ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਕੀਤੀ ਗਈ। ਆਪਾਂ ਗੱਲਬਾਤ ਕਰਾਂਗੇ। ਸੋ ਨਮਸਕਾਰ ਜੀ, ਕੀ ਨਾਮ ਜੀ?
ਹਾਂ, ਨਮਸਕਾਰ ਜੀ। ਰਮੇਸ਼ ਅਗਰਵਾਲ।
ਅਗਰਵਾਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤਾਂ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਨਵੇਂ ਸਾਲ ਦੀ ਸ਼ੁਰੂਆਤ ਸਵੇਰੇ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਹੋ ਚੁੱਕੀ ਆ ਔਰ ਜੋ ਅਸੀਂ ਰਾਤ ਨੂੰ ਵੇਖਿਆ ਵਾ, ਕਿ ਲੋਕ ਆਪਣੇ ਆਪਣੇ ਢੰਗ ਦੇ ਨਾਲ ਇਸ ਨੂੰ ਸੈਲੀਬ੍ਰੇਟ ਕਰ ਰਹੇ ਆ। ਰਾਤ ਨੂੰ ਬਾਰਾਂ ਵਜੇ ਤੱਕ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਲੋਕੀ ਭਜਨ ਕਰਦੇ ਪਏ ਸੀ, ਕੀਰਤਨ ਕਰਦੇ ਪਏ ਸੀਗੇ ਔਰ ਉਹਨਾਂ ਨੇ ਇਹ ਭਜਨ ਨਾਲ, ਕੀਰਤਨ ਦੇ ਨਾਲ ਇਹ ਨਵੇਂ ਸਾਲ ਦੀ ਅਰਦਾਸ ਕੀਤੀ ਆ ਕਿ ਪਰਮਾਤਮਾ ਕਰੇ ਦੋ ਹਜ਼ਾਰ ਪੰਜੀ ਦਾ ਜਿਹੜਾ ਨਵਾਂ ਸਾਲ ਹੈ, ਉਹ ਬਹੁਤ ਹੀ ਸ਼ੁਭ ਹੋਵੇ। ਦੇਖੋ, ਹਰ ਇੱਕ ਦਾ ਆਪਣੇ ਆਪਣੇ ਤਰੀਕੇ ਨਾਲ ਇਹਨੂੰ ਸੈਲੀਬ੍ਰੇਟ ਕਰਨ ਦਾ ਢੰਗ ਵਾ। ਹੁਣ ਲੋਕਾਂ ਨੇ ਰਾਤ ਨੂੰ, ਜਿੱਦਾਂ ਮੈਂ ਕਿਹਾ ਕਿ ਮੰਦਰਾਂ 'ਚ, ਗੁਰਦੁਆਰਿਆਂ ਦੇ ਵਿੱਚ ਭਜਨ ਕੀਤੇ, ਕੀਰਤਨ ਕੀਤੇ ਔਰ ਇਸ ਦੇ ਨਾਲ ਹੀ ਦੂਜੇ ਪਾਸੇ ਆਪਾਂ ਜਾਈਏ ਤੇ ਲੋਕਾਂ ਨੇ ਕਲੱਬਾਂ ਵਿੱਚ, ਹੋਟਲਾਂ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਇਹ ਸੈਲੀਬ੍ਰੇਟ ਕੀਤਾ। ਇਹ ਆਪਣਾ ਆਪਣਾ ਢੰਗ ਵਾ, ਇਹਦੀ ਕੋਈ ਵਾਦ ਵਿਵਾਦ ਵਾਲੀ ਗੱਲ ਨਹੀਂ ਆ। ਲੇਕਿਨ ਇਹ ਸਵੇਰੇ ਵੀ ਅਸੀਂ ਦੇਖਿਆ, ਲੋਕ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਜਾ ਕੇ ਇੱਕ ਦੂਜੇ ਨੂੰ ਵਧਾਈ ਵੀ ਦਿੰਦਾ ਪਏ ਸੀਗੇ ਔਰ ਉੱਥੇ ਪ੍ਰਭੂ ਅੱਗੇ ਪ੍ਰਾਰਥਨਾ ਵੀ ਕੀਤੀ ਆ ਕਿ ਇਹ ਜਿਹੜਾ ਨਵਾਂ ਸਾਲ ਦੋ ਹਜ਼ਾਰ ਪੰਜੀ ਇਹ ਸਭ ਵਾਸਤੇ ਖੁਸ਼ੀਆਂ ਲੈ ਕੇ ਆਵੇ, ਮੰਗਲਮਈ ਹੋਵੇ। ਔਰ ਦੋ ਹਜ਼ਾਰ ਚੌਵੀ ਦਾ ਵੀ ਜਿਹੜਾ ਸਾਲ ਹੈ, ਤਕਰੀਬਨ ਵਪਾਰ ਵਾਸਤੇ ਵੀ ਔਰ ਉਸ ਤਰ੍ਹਾਂ ਵੀ ਠੀਕ ਰਿਹਾ ਵਾ, ਲੇਕਿਨ ਦੋ ਹਜ਼ਾਰ ਪੰਜੀ ਦਾ ਜਿਹੜਾ ਇਹ ਸਾਲ ਹੈ, ਇਹ ਹੋਰ ਜ਼ਿਆਦਾ ਲੈ ਕੇ ਖੁਸ਼ੀਆਂ ਲੈ ਕੇ ਲੋਕਾਂ ਵਿੱਚ ਆਵੇ, ਵਪਾਰ ਵਧੇ, ਕਾਰੋਬਾਰ ਵਧੇ, ਲੋਕੀ ਸਵਸਥ ਰਹਿਣ, ਮੰਗਲਮਈ ਰਹਿਣ। ਇਹਨਾਂ ਗੱਲਾਂ ਦੇ ਨਾਲ ਹੀ ਮੈਂ ਵਧਾਈ ਦਿੰਦਾ ਸਭ ਨੂੰ ਕਿ ਨਵਾਂ ਸਾਲ ਇਹ ਬਹੁਤ ਹੀ ਖੁਸ਼ੀਆਂ ਭਰਿਆ ਆਵੇ ਔਰ ਵਪਾਰ ਵੀ ਖੁੱਲ੍ਹ ਕੇ ਚੱਲੇ, ਦੇਸ਼ ਦੇ ਵਿੱਚ ਸ਼ਾਂਤੀ ਵੀ ਰਵੇ ਔਰ ਸਭ ਆਪਣੇ ਪਰਿਵਾਰਾਂ ਦੇ ਵਿੱਚ ਨਿਰੋਗ ਰਹਿਣ, ਸਵਸਥ ਰਹਿਣ, ਪਰਮਾਤਮਾ ਦਾ ਨਾਮ ਲੈਣ। ਪਰਮਾਤਮਾ ਦਾ ਨਾਮ ਹੀ ਸਭ ਨਾਲੋਂ ਉੱਚਾ ਵਾ ਔਰ ਪਰਮਾਤਮਾ ਦਾ ਨਾਮ ਲੈ ਕੇ ਹੀ ਅਸੀਂ ਅੱਗੇ ਵੱਧ ਸਕਾਂਗੇ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਹੋਰ ਵੀ ਦੁਕਾਨਦਾਰ ਵੀਰਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸੋ ਗੱਲਬਾਤ ਕਰਦੇ ਹਾਂ, ਨਵੇਂ ਸਾਲ ਦੀ ਸ਼ੁਰੂਆਤ ਸਵੇਰੇ ਟਾਈਮ ਨਾਲ ਦੁਕਾਨ ਖੋਲ ਕੇ ਰੱਬ ਰੱਬ ਕਰਕੇ, ਧੂਪ ਬੱਤੀ ਕਰਕੇ ਸ਼ੁਰੂਆਤ ਕੀਤੀ ਹੈ। ਕੀ ਕਹਿਣਾ ਦੁਕਾਨਦਾਰ ਵੀਰਾਂ ਦਾ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਜੀਤ ਸਿੰਘ ਲਾਡਾ ਹੈ ਜੀ।
ਲਾਡਾ ਜੀ, ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ। ਤੁਸੀਂ ਵੀ ਸਵੇਰ ਦੇ ਟਾਈਮ ਨਾਲ ਆਣ ਕੇ ਦੁਕਾਨ ਖੋਲੀ, ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ, ਕਿੱਦਾਂ ਕੀਤੀ ਗਈ ਨਵੇਂ ਸਾਲ ਦੀ ਸ਼ੁਰੂਆਤ?
ਅਹ ਗੁਰੂ ਸਾਹਿਬ ਕਿਰਪਾ ਕਰਨ, ਨਵੇਂ ਸਾਲ ਦੀਆਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਜੀ ਮਿਹਰ ਭਰਿਆ ਹੱਥ ਰੱਖਣ ਸਾਰੇ ਦੁਨੀਆ ਤੇ, ਸੰਸਾਰ ਤੇ, ਕਿਰਪਾ ਕਰਨ, ਸ਼ਾਂਤੀ ਬਣਾਈ ਰੱਖਣ, ਚੜ੍ਹਦੀ ਕਲਾ 'ਚ ਰਵੇ ਨਵਾਂ ਸਾਲ ਸਾਰਿਆਂ ਨੂੰ।
ਸੋ ਲਾਡਾ ਜੀ, ਕਿੱਦਾਂ ਦੇਖਦੇ ਹੋ ਕਿ ਹਰ ਇੱਕ ਧਰਮ ਦੇ ਲੋਕ ਨੇ ਜਿਹੜੇ ਉਹ ਆਪਣੇ ਆਪਣੇ ਕੋਈ ਗੁਰਦੁਆਰਾ ਜਾਣ ਰਿਹਾ, ਕੋਈ ਚਰਚ ਜਾ ਰਿਹਾ, ਕੋਈ ਮਸਜਿਦ ਜਾ ਰਿਹਾ, ਕੋਈ ਮੰਦਿਰ 'ਚ ਜਾ ਰਿਹਾ, ਪਰਮਾਤਮਾ ਦੇ ਅੱਗੇ ਹਾਜ਼ਰੀ ਲਗਾ ਕੇ ਸਵੇਰ ਤੋਂ ਹੀ ਜਿਹੜੀਆਂ ਨੇ ਅਰਦਾਸਾਂ ਕਰਕੇ ਸ਼ੁਰੂਆਤ ਕੀਤੀ ਗਈ ਹੈ ਤੇ ਨਾਲ ਦੀ ਨਾਲ ਲੋਕ ਜਿਹੜੇ ਨੇ ਕੋਈ ਕੰਬਲ ਵੰਡ ਰਿਹਾ, ਕੋਈ ਲੰਗਰ ਲਗਾ ਰਿਹਾ।
ਹਾਂਜੀ ਹਾਂਜੀ ਹਾਂਜੀ
ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਗੱਲ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ ਜੀ। ਨਵੇਂ ਸਾਲ ਦੀ ਸ਼ੁਰੂਆਤ ਰੱਬ ਦੇ ਨਾਂ ਨਾਲ ਸ਼ੁਰੂ ਕੀਤੀ, ਗੁਰੂ ਸਾਹਿਬ ਦਾ ਨਾਂ ਲਿਆ, ਗੁਰੂ ਸਾਹਿਬ ਦਾ ਨਾਮ ਲੈਣ ਨਾਲ ਸ਼ਾਂਤੀ, ਦੇਸ਼ 'ਚ ਵੀ ਸ਼ਾਂਤੀ ਰਹੂਗੀ, ਆਪਣੇ 'ਚ ਵੀ ਸ਼ਾਂਤੀ ਰਹੂਗੀ। ਤੇ ਜਿਹੜੇ ਲੰਗਰ ਦਸਵੰਧ ਕੱਢਦੇ ਆ, ਬਹੁਤ ਬਹੁਤ ਬੜੀ ਕਿਰਪਾ ਉਹਨਾਂ ਤੇ ਹੁੰਦੀ ਗੁਰੂ ਸਾਹਿਬ ਦੀ, ਜਿਹੜੇ ਦਸਵੰਧ ਕੱਢਦੇ ਆ। ਹਿੰਮਤ ਨਾਲ ਕੱਢਣਾ ਪੈਂਦਾ ਦਸਵੰਧ, ਤੇ ਦਸਵੰਧ ਕੱਢ ਕੇ ਲੰਗਰ ਲਾਉਂਦੇ ਆ, ਗੁਰੂ ਸਾਹਿਬ ਉਹਨਾਂ ਨੂੰ ਪਤਾ ਨਹੀਂ ਕਿੰਨੇ ਕੁ ਗੁਣਾ ਦਿੰਦਾ, ਠੀਕ ਹੈ ਨਾ? ਇਹ ਜ਼ਰੂਰ ਕੱਢਣਾ ਚਾਹੀਦਾ ਔਰ ਹਰ ਇਨਸਾਨ ਨੂੰ ਕੱਢਣਾ ਚਾਹੀਦਾ ਦਸਵੰਧ। ਦਸਵੰਧ ਕੱਢਣ ਨਾਲ ਭਾਰ ਲੱਥਦਾ, ਠੀਕ ਹੈ। ਲੰਗਰ ਲਾਓ ਤੇ ਗੁਰੂ ਸਾਹਿਬ ਗਰੀਬ ਨੂੰ ਦੇ ਦਿਓ, ਕਿ ਗਰੀਬ ਦੀ ਮਦਦ ਕਰ ਦਿਓ, ਕਿ ਗਰੀਬ ਦੀ ਕੁੜੀ ਵਿਆਹ ਦਿਓ, ਇਹ ਦਸਵੰਧ ਕੱਢੋ। ਇਹ ਬੜੀਆਂ ਵੱਡੀਆਂ ਸੇਵਾਵਾਂ ਨੇ, ਕਰਨੀਆਂ ਚਾਹੀਦੀਆਂ, ਜ਼ਰੂਰ ਕਰਨੀਆਂ ਚਾਹੀਦੀਆਂ ਇਹ ਇੱਥੇ ਆਣ ਕੇ ਤੇ ਦਸਵੰਧ ਕੱਢ ਕੇ ਕਿਰਪਾ ਕਰਕੇ ਗੁਰੂ ਸਾਹਿਬ ਦਸਵੰਧ ਜ਼ਰੂਰ ਕੱਢਣਾ ਚਾਹੀਦਾ, ਨਾਮ ਲੈਣਾ ਚਾਹੀਦਾ, ਰੱਬ ਦਾ ਨਾਮ ਜਪਣਾ ਚਾਹੀਦਾ, ਉਹਦਾ ਵੀ ਦਸਵੰਧ ਕੱਢਣਾ ਚਾਹੀਦਾ ਇਸ ਸਾਲ ਜ਼ਰੂਰ।
ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਬੜਾ ਵਧੀਆ ਕਿਹਾ ਹੈ ਕਿ ਜੇ ਲੰਗਰ ਲਗਾਓਗੇ ਤੇ ਦਸਵੰਧ ਕੱਢੋਗੇ ਤਾਂ ਜੇ ਦਸ ਰੁਪਏ ਖਰਚਦੇ ਹੋ ਤੇ ਪਰਮਾਤਮਾ ਜਿਹੜਾ ਸੌ ਹਜ਼ਾਰਾਂ ਦੇ ਵਿੱਚ ਵਾਪਸ ਕਰਦਾ ਹੈ। ਸੋ ਬੜੀ ਵਧੀਆ ਸ਼ੁਰੂਆਤ ਕੀਤੀ ਗਈ, ਕੋਈ ਲੰਗਰ ਲਗਾ ਕੇ, ਕੋਈ ਚਾਹ ਦਾ ਲੰਗਰ ਲਗਾਉਂਦਾ, ਕੋਈ ਕੰਬਲ ਦੇ ਲਿਆ। ਤਾਂ ਉਸ ਤੋਂ ਬੜੇ ਵਧੀਆ ਜਿਹੜੀ ਸ਼ੁਰੂਆਤ ਕੀਤੀ ਗਈ ਨਵੇਂ ਸਾਲ ਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੀ ਟੀਮ ਵੱਲੋਂ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।